ਕਿ ਆਪਣੇ ਅੰਦਰ ਦੇ ਹੰਕਾਰ ਨੂੰ ਤਿਆਗ ਦੇ। ਜਿਨ੍ਹੇ ਅੰਦਰ ਦੀ ਹੁਉਮੈ ਨੂੰ ਤਿਆਗ ਦਿੱਤਾ, ਉਹ ਸਭ ਤੋਂ ਵੱਡਾ ਤਿਆਗੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਹੈ ਕਿ ਸਾਧੋ ਮਨ ਕਾ ਮਾਨ ਤਿਆਗੋ। ਪਹਿਲਾ ਬਚਨ ਇਹ ਵੇ ਕਿ ਆਪਣੇ ਮਨ ਦੇ ਹੰਕਾਰ ਨੂੰ ਤਿਆਗ ਦੇ। ਫਿਰ ਮੈਂ ਬੇਨਤੀ ਕਰਾਂ ਕਿ ਸੱਚ ਇਹ ਵੇ, ਬੰਦਾ ਜਜ਼ਬਾਤ ਵਿੱਚ ਆ ਕੇ ਘਰ ਤਿਆਗ ਜਾਂਦਾ ਹੈ, ਮਾਇਆ ਤਿਆਗ ਦਿੰਦਾ ਹੈ, ਆਪਣੇ ਪੁੱਤਰ ਧੀਆਂ ਪਰਿਵਾਰ ਤਿਆਗ ਦਿੰਦਾ ਹੈ, ਪਰ ਹੁਉਮੈ ਇਤਨੀ ਚੰਦਰੀ ਹੈ ਕਿ ਸਭ ਕੁਝ ਬੰਦਾ ਤਿਆਗ ਦਿੰਦਾ ਹੈ, ਇੱਥੋਂ ਤੱਕ ਕਿ ਆਪਣੇ ਤਨ ਨੂੰ ਵੀ ਤਿਆਗ ਜਾਂਦਾ ਹੈ, ਪਰ ਹੁਉਮੈ ਤਾਂ ਅਗਲੇ ਜਨਮ ਵਿੱਚ ਵੀ ਇਹਦੇ ਨਾਲ ਚਲੀ ਜਾਂਦੀ ਹੈ, ਇਹ ਤਿਆਗੀ ਨਹੀਂ ਜਾਂਦੀ। ਬੜਾ ਮੁਸ਼ਕਲ ਹੈ ਇਹ। ਤਾਂ ਹੀ ਤਾਂ ਸਤਿਗੁਰੂ ਨੇ ਬਾਣੀ ਵਿੱਚ ਬਚਨ ਕੀਤਾ ਕਿ ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨਵਰ ਗਲੇ ਮਾਨ।